ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਮੌਸਮ ਦੀ, 13 ਫਰਵਰੀ ਤੱਕ ਦੇ ਮੌਸਮ ਦੀ, ਜਿਹੜੀ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਅਫੀਸ਼ੀਅਲ ਸਾਈਟ ਦੇ ਉੱਤੇ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ ਪ੍ਰੈਸ ਰਿਲੀਜ਼ ਦੇ ਰਾਹੀਂ। ਅਤੇ ਉਸ ਦੇ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਪੰਜਾਬ ਦਾ ਮੌਸਮ ਜਿਹੜਾ ਉਹ ਦੇਖ ਪਾ ਰਹੇ ਹਾਂ ਕਿ ਅੱਜ ਜਾਣੀ ਕਿ ਜਿਹੜੀ ਲੰਘ ਚੁੱਕੀ 7 ਤਰੀਕ ਦਾ ਵੀ ਮੌਸਮ ਆਮ ਤੌਰ 'ਤੇ ਠੀਕ ਠਾਕ ਰਿਹਾ, ਉੱਚੇ ਬੱਦਲ ਦੇਖਣ ਨੂੰ ਮਿਲੇ। ਉਸੇ ਤਰ੍ਹਾਂ 8 ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਲਾਈਵ ਤਸਵੀਰ ਦੇਖ ਸਕਦੇ ਹੋ। ਇੱਥੇ ਦੇਖ ਸਕਦੇ ਹੋ 9 ਫਰਵਰੀ ਦਾ ਵੀ, 10 ਫਰਵਰੀ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਦਿਖਾਇਆ ਗਿਆ। 11 ਫਰਵਰੀ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਫਿਰ 12 ਫਰਵਰੀ ਨੂੰ ਵੀ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। 13 ਫਰਵਰੀ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਜੇਕਰ ਸੰਖੇਪ ਵਿੱਚ ਗੱਲ ਕਰੀਏ ਤਾਂ ਜਿਹੜਾ ਪੰਜਾਬ ਦਾ ਮੌਸਮ ਆ, ਉਹ ਆਮ ਤੌਰ 'ਤੇ 7 ਫਰਵਰੀ ਤੋਂ ਲੈ ਕੇ 13 ਫਰਵਰੀ ਤੱਕ ਜਿਹੜਾ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ ਜਿਹੜਾ ਦਿਖਾਈ ਦੇ ਰਿਹਾ ਹੈ। ਇਸ ਸਮੇਂ ਦੀ ਜਿਹੜੀ ਅਪਡੇਟ ਹੈ ਇਹੀ ਹੈ ਦੋਸਤੋ। ਅਤੇ ਉਸੇ ਤਰ੍ਹਾਂ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ, ਇਹਨਾਂ ਦੋਨਾਂ ਸਟੇਟ ਆਪਾਂ ਕਹਿ ਸਕਦੇ ਹਾਂ ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ, ਇਹਨਾਂ ਦਾ ਜਿਹੜਾ ਮੌਸਮ ਆਮ ਤੌਰ 'ਤੇ ਡਰਾਈ ਹੈ ਜਿਹੜਾ ਦਿਖਾਇਆ ਗਿਆ 13 ਫਰਵਰੀ ਤੱਕ, ਅਤੇ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆਪਾਂ ਜੰਮੂ ਐਂਡ ਕਸ਼ਮੀਰ ਅਤੇ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਦੀ। ਤੁਸੀਂ ਦੇਖ ਪਾ ਰਹੇ ਹੋ ਹਿਮਾਚਲ, ਜੰਮੂ ਐਂਡ ਕਸ਼ਮੀਰ ਅਤੇ ਰਾਜਸਥਾਨ ਦੇ ਇਲਾਕੇ, ਇਹਨਾਂ ਦੀ ਵੀ ਜਿਹੜੀ ਤਸਵੀਰ ਇਹੀ ਦਿਖਾਈ ਦੇ ਰਹੀ ਹੈ ਕਿ 7 ਤਰੀਕ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਸੀ, ਡਰਾਈ ਸੀ ਇੱਥੇ ਤੱਕ। ਅਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੋਨਾਂ ਇਲਾਕਿਆਂ ਦੇ ਵਿੱਚ, ਹਿਮਾਚਲ ਪ੍ਰਦੇਸ਼ ਐਂਡ ਜੰਮੂ ਦੇ ਵਿੱਚ ਜਿਹੜਾ ਇੱਕ ਹਲਕਾ ਜਿਹਾ ਬੱਦਲੀ ਸਿਸਟਮ ਹੈ, ਜਿਹੜਾ ਕਿ ਆਪਾਂ ਉੱਚੇ ਬੱਦਲ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ, ਉੱਚੇ ਲੰਘਦੇ ਬੱਦਲ, ਉਹ ਇੱਥੇ ਪਹੁੰਚ ਚੁੱਕੇ ਨੇ। ਰਾਜਸਥਾਨ ਦਾ ਮੌਸਮ ਆਮ ਤੌਰ 'ਤੇ 13 ਫਰਵਰੀ ਤੱਕ ਖੁਸ਼ਕ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਹਿਮਾਚਲ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਬੱਦਲਵਾਈ ਪਹੁੰਚੂਗੀ ਅਤੇ 8 ਤਰੀਕ ਨੂੰ ਬੱਦਲਵਾਈ ਹੋਊਗੀ ਅਤੇ ਉਸ ਤੋਂ ਬਾਅਦ 9 ਫਰਵਰੀ ਨੂੰ ਹਿਮਾਚਲ ਦੇ ਵਿੱਚ ਬੱਦਲਵਾਈ ਅਤੇ ਜੋ ਕਿ ਜੰਮੂ ਐਂਡ ਕਸ਼ਮੀਰ ਆ ਉੱਥੇ ਥੋੜ੍ਹੀ ਜਿਹੀ ਬੱਦਲਵਾਈ ਸਟਰੋਂਗ ਹੋਊਗੀ, ਮੀਂਹ ਦੇ ਚਾਂਸ, ਕਣੀ ਮਣ ਕਣੀ ਹੋ ਸਕਦੀ ਹੈ, ਕਿਤੇ ਬਰਫ਼ਬਾਰੀ ਹੋ ਸਕਦੀ ਆ। ਅਤੇ ਉਸੇ ਤਰ੍ਹਾਂ 10 ਫਰਵਰੀ ਨੂੰ ਵੀ ਬੱਦਲਵਾਈ ਰਹੂਗੀ ਹਿਮਾਚਲ ਦੇ ਵਿੱਚ, 11 ਨੂੰ ਵੀ ਬੱਦਲਵਾਈ ਰਹੂਗੀ, 12 ਨੂੰ ਵੀ ਬੱਦਲਵਾਈ ਰਹੂਗੀ। ਹਿਮਾਚਲ ਦੇ ਵਿੱਚ ਬੱਦਲਵਾਈ ਰਹੂਗੀ, ਜ਼ਿਆਦਾਤਰ ਧੁੰਦਨੁਮਾ ਜਿਹਾ ਮਾਹੌਲ ਰਹੂਗਾ। ਅਤੇ ਜਿਹੜਾ ਕਿ ਜੰਮੂ ਐਂਡ ਕਸ਼ਮੀਰ ਆ ਉੱਥੇ ਬਰਫ਼ਬਾਰੀ ਹੈ ਜਿਹੜੀ ਜਾਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹਲਕੀ ਫੁਲਕੀ ਕਿਤੇ ਕਿਣਮਣ ਕਣੀ ਜਿਹੜੀ ਹੋ ਸਕਦੀ ਹੈ 10, 9, 10 ਅਤੇ 11 ਫਰਵਰੀ ਤੱਕ, ਤੁਸੀਂ ਦੇਖ ਸਕਦੇ ਹੋ। ਅਤੇ 12 ਨੂੰ ਬੱਦਲਵਾਈ ਹੋਊਗੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ 13 ਨੂੰ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਦੋਸਤੋ, ਇਹ ਸੀ ਪ੍ਰੈਸ ਨੋਟ ਜਿਹੜਾ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰੈਸ ਰਿਲੀਜ਼ ਦੇ ਰਾਹੀਂ ਜਾਣਕਾਰੀ ਪ੍ਰਾਪਤ ਹੋਈ ਸੀ।
ਅਤੇ ਬਾਕੀ ਤੁਹਾਨੂੰ ਅਸੀਂ ਅਫੀਸ਼ੀਅਲ ਜਿਹੜਾ ਸੈਟਲਾਈਟ ਹੈ ਭਾਰਤੀ ਮੌਸਮ ਵਿਗਿਆਨ ਦਾ, ਉਸ ਦੀ ਵੀ ਤਸਵੀਰ ਦਿਖਾਉਂਦੇ ਹਾਂ ਕਿ ਪੰਜਾਬ ਦੇ ਉੱਤੇ ਅੱਜ, ਜਾਣੀ ਕਿ ਜਿਹੜੀ ਅੱਜ ਆਪਾਂ ਕਹਿ ਸਕਦੇ ਹਾਂ 8 ਤਰੀਕ ਨੂੰ ਜਿਹੜਾ ਮੌਸਮ ਹੈ ਉਹ ਕਿਹੋ ਜਿਹਾ। ਤੁਸੀਂ ਦੇਖ ਪਾ ਰਹੇ ਹੋ 8 ਤਰੀਕ ਦਾ ਮੌਸਮ ਕਿ 8 ਤਰੀਕ ਨੂੰ ਜਿਹੜੇ ਮੌਸਮ ਦੇ ਵਿੱਚ ਤਬਦੀਲੀ ਫੇਰ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਕਿ ਕੱਲ੍ਹ ਦਿਖਾਇਆ ਸੀ। ਰਾਤ ਦੀ ਵੀਡੀਓ ਦੇਖ ਸਕਦੇ ਨੇ ਜਿਹੜੇ ਦੋਸਤਾਂ ਨੇ ਨਹੀਂ ਦੇਖੀ ਕਿ ਇੱਥੇ ਇਹ ਬੱਦਲ ਸਟਰੋਂਗ ਦਿਖਾਈ ਦੇ ਰਹੇ ਸੀ, ਥੋੜ੍ਹੇ ਜਿਹੇ ਜ਼ਿਆਦਾ ਸੰਘਣੇ ਸੀ ਅਤੇ ਉਹ ਪੰਜਾਬ ਵੱਲ ਮੂਵ ਕਰ ਰਹੇ ਸੀ ਅਤੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ। ਅਤੇ ਰਾਜਸਥਾਨ ਦੇ ਹੇਠਲੇ ਇਲਾਕਿਆਂ ਦੇ ਵਿੱਚ ਦੇਖ ਸਕਦੇ ਹੋ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਨੇ ਇਹ ਹੁਣ ਇਸ ਸਮੇਂ। ਰਾਤ ਇਹ ਇੱਥੇ ਜਗ੍ਹਾ ਦਿਖਾਈ ਦੇ ਰਹੇ ਸੀ ਅਤੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਇਹ ਸੈਟਲਾਈਟ ਆ, ਉਸ ਨੂੰ ਦੇਖਦੇ ਹਾਂ ਆਪਾਂ। ਪੰਜਾਬ ਦੇ ਵਿੱਚ ਬੱਦਲਵਾਈ ਪਹੁੰਚੀ ਹੋਈ ਹੈ, ਦੇਖ ਸਕਦੇ ਹੋ। ਸਿਰਫ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਪਰਲੇ ਹਿੱਸੇ ਛੱਡ ਕੇ ਬਾਕੀ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਪਹੁੰਚੀ ਹੈ। ਇੱਧਰੋਂ ਫਾਜ਼ਿਲਕਾ, ਅਬੋਹਰ ਨੂੰ ਛੱਡ ਕੇ ਥੋੜ੍ਹਾ ਜਿਹਾ ਅਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਇਹ ਟੁੱਟਵੇਂ ਬੱਦਲ ਨੇ, ਜਿਹੜੇ ਉੱਚੇ ਬੱਦਲ ਨੇ, ਦਿਖਾਈ ਦੇ ਰਹੇ ਨੇ। ਤੁਸੀਂ ਲਾਈਵ ਜਿਹੜੀ ਸੈਟਲਾਈਟ ਦੀ ਤਸਵੀਰ ਦੇਖ ਪਾ ਰਹੇ ਹੋ ਦੋਸਤੋ। ਵੱਖ-ਵੱਖ ਖੇਤਰਾਂ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਇਹ ਬੱਦਲ ਨੇ ਜਿਹੜੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ। ਇੱਥੇ ਹਰਿਆਣੇ ਦੇ ਵਿੱਚ ਅੱਧੇ ਕੁਝ ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਦੇ ਵਿੱਚ ਹੀ ਜਿਹੜੇ ਬੱਦਲਵਾਈ ਹੈ ਇਹ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਬਣੀ ਹੋਈ ਹੈ। ਅਤੇ ਪੰਜਾਬ ਦੇ ਵੀ ਇਹਨਾਂ ਕੁ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਉੱਚੇ ਬੱਦਲ ਬਣੇ ਰਹਿਣਗੇ। ਧੁੱਪ ਛਾਂ ਵਾਲਾ ਮੌਸਮ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਬਣਦਾ ਰਹੂ, ਚੜ੍ਹਦਾ ਸੂਰਜ ਆਪਾਂ ਨੂੰ ਦੇਖਣ ਨੂੰ ਮਿਲੂਗਾ ਅਤੇ ਇਹਦੇ ਨਾਲ ਥੋੜ੍ਹੀ ਜਿਹੀ ਜਿਹੜੀ ਆਪਾਂ ਕਹਿ ਸਕਦੇ ਧੁੱਪ ਦੇ ਵਿੱਚ 9-10 ਕੁ ਵਜੇ ਤੱਕ ਥੋੜ੍ਹਾ ਥੋੜ੍ਹਾ ਜਿਹੜਾ ਮੱਧਮ ਜਿਹੀ ਧੁੱਪ, ਇਸ ਤਰ੍ਹਾਂ ਦਾ ਮਾਹੌਲ ਜਿਹਾ ਬਣਦਾ ਰਹੂਗਾ, ਕਿਉਂਕਿ ਜਦੋਂ ਬੱਦਲ ਸੂਰਜ ਦੇ ਅੱਗੇ ਆ ਜਾਂਦੇ ਨੇ ਤਾਂ ਥੋੜ੍ਹੀ ਧੁੱਪ ਜਿਹੜੀ ਉਹ ਘੱਟ ਜਾਂਦੀ ਆ ਅਤੇ ਫਿਰ ਦੁਬਾਰਾ ਜਿਹੜੀ ਧੁੱਪ ਆ ਚਮਕਦੀ ਹੋਈ ਨਜ਼ਰ ਆਉਂਦੀ ਹੈ। ਇਸ ਤਰ੍ਹਾਂ ਦਾ ਮਾਹੌਲ ਬਣੂਗਾ ਅਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਬੱਦਲ ਨੇ ਬਣੇ ਹੋਏ ਨੇ, ਕਿਤੇ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੈਗੇ। ਕੋਈ ਇੱਕ ਦੁੱਕਾ ਕਣੀ ਹੈ ਜਿਹੜੀ ਕੋਈ ਆਪਾਂ ਕਹਿ ਸਕਦੇ ਭੁੱਲ ਭੁਲੇਖੇ ਉਹ ਗਿਰ ਸਕਦੀ, ਅਦਰਵਾਈਜ਼ ਇਹ ਇਹਨਾਂ ਜਿਹੜੇ ਉੱਚੇ ਬੱਦਲ ਨੇ ਇਹਨਾਂ ਦੇ ਵਿੱਚ ਮੀਂਹ ਵਰਗੇ ਹਾਲਾਤ ਨਹੀਂ ਹੈਗੇ। ਅਤੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਰਫ਼ਬਾਰੀ ਅਤੇ ਬੱਦਲਵਾਈ ਜਿਹੜੀ ਬਣੀ ਹੋਈ ਹੈ, ਤੁਸੀਂ ਲਾਈਵ ਤਸਵੀਰਾਂ ਵੀ ਦੇਖ ਸਕਦੇ ਹੋ ਸੈਟਲਾਈਟ ਦੀਆਂ। ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੀ ਤਸਵੀਰ ਦਿਖਾਈ ਹੈ ਤੁਹਾਨੂੰ। ਲੈ ਚੱਲਦੇ ਅਸੀਂ ਦੂਸਰੇ ਪ੍ਰਾਈਵੇਟ ਸੰਸਥਾਵਾਂ ਦੇ ਜੋ ਸੈਟਲਾਈਟ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ। ਵੀਡੀਓ ਨੂੰ ਸ਼ੇਅਰ ਕਰਦੇ ਜਾਈ ਜਾਇਓ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਉੱਤੇ ਵੀ ਇਹੀ ਜਾਣਕਾਰੀ ਹੈ ਕਿ ਉੱਚੇ ਬੱਦਲ ਜਿਹੜੇ ਲੰਘਦੇ ਹੋਏ ਨਜ਼ਰ ਆਉਣਗੇ। ਅਤੇ ਪ੍ਰਾਈਵੇਟ ਸੰਸਥਾਵਾਂ ਦਾ ਜਿਹੜਾ ਸੈਟਲਾਈਟ ਹੈ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਹਰਿਆਣੇ ਦਾ ਵੀ ਅਤੇ ਦਿੱਲੀ ਦਾ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਪਰੰਤੂ ਤੁਸੀਂ ਦੇਖ ਪਾ ਰਹੇ ਹੋਵੋਗੇ ਇਸ ਸੈਟਲਾਈਟ ਦੇ ਵਿੱਚ ਵੀ ਜਿਹੜੇ ਉਹ ਬੱਦਲ ਨੇ ਇੱਧਰੋਂ ਚੱਲਦੇ ਹੋਏ ਨਜ਼ਰ ਆ ਰਹੇ ਨੇ, ਇੱਧਰੋਂ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ, ਇੱਧਰੋਂ ਰਾਜਸਥਾਨ ਵਾਲੀ ਸਾਈਡ ਤੋਂ ਹਰਿਆਣੇ ਦੇ ਵਿੱਚ ਦੀ ਅਤੇ ਪੰਜਾਬ ਦੇ ਵਿੱਚ ਦੀ ਜਿਹੜੇ ਇਹ ਬੱਦਲ ਜਾਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਦੀ ਜਿਹੜੀ ਇਹ ਲਾਈਵ ਸੈਟਲਾਈਟਾਂ ਦੀ ਤਸਵੀਰ ਦਿਖਾ ਰਹੇ ਹਾਂ ਦੋਸਤੋ ਕਿ ਮੌਸਮ ਮੀਂਹ ਪੱਖੋਂ ਠੀਕ ਠਾਕ ਹੈ ਅਤੇ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਬਣੀ ਹੋਈ ਹੈ। ਇਹ ਦੇਖ ਸਕਦੇ ਹੋ ਜਿਹੜੇ ਬੱਦਲ ਚੱਲਦੇ ਹੋਏ ਦਿਖਾਈ ਦੇ ਰਹੇ ਨੇ ਪੰਜਾਬ ਦੇ ਉੱਤੇ ਦੀ, ਇਹ ਅੱਗੇ ਵੱਲ ਨੂੰ ਇਸ ਤਰ੍ਹਾਂ ਮੂਵ ਕਰ ਰਹੇ ਨੇ। ਇੱਕ ਵਾਰੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਜਿਸ ਤਰ੍ਹਾਂ ਅਸੀਂ ਤੀਰ ਲਗਾਏ ਨੇ, ਇਸੇ ਤਰ੍ਹਾਂ ਅਸਮਾਨ ਵੱਲ ਨੂੰ ਦੇਖੋ ਤਾਂ ਬੱਦਲ ਇਹ ਅੱਗੇ ਵੱਲ ਨੂੰ ਹੀ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜ਼ਰੂਰ ਦੋਸਤੋ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਸਪੋਰਟ ਕਰ ਦਿਓ। ਤੁਹਾਡਾ ਪਿਆਰ, ਤੁਹਾਡਾ ਜੋ ਸਪੋਰਟ ਹੈ ਉਹ ਸਾਨੂੰ ਇਸੇ ਤਰ੍ਹਾਂ ਮਿਲਦੀ ਰਹੇ। ਤੁਹਾਡੇ ਤੱਕ ਪਲ ਪਲ ਦੀ ਅਪਡੇਟ ਹੈ ਜਿਹੜੀ ਮੌਸਮ ਦੀ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਪਰਸੈਂਟੇਜ ਦੇ ਹਿਸਾਬ ਨਾਲ ਵੀ ਜਿਹੜੀ ਮੌਸਮ ਦੀ ਅਪਡੇਟ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚੌਥੇ ਸੈਟਲਾਈਟ ਦੀ ਜਿਹੜੀ ਤਸਵੀਰ ਦੀ ਜੋ ਅਪਡੇਟ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਕਰਦੇ ਰਹੋ। ਅਸੀਂ ਤੁਹਾਡੇ ਤੱਕ ਹਰ ਸਮੇਂ ਸਮੇਂ ਤੁਹਾਨੂੰ ਜਿਹੜੀ ਇਹ ਅਪਡੇਟ ਹੈ ਮੌਸਮ ਦੀ, ਜਦੋਂ ਵੀ ਅਪਡੇਟ ਬਦਲਾਵ ਆਉਂਦਾ ਤਾਂ ਪਹੁੰਚਾਉਂਦੇ ਰਹਾਂਗੇ। ਅਤੇ ਤੁਹਾਨੂੰ ਲੈ ਚੱਲਦੇ ਅਸੀਂ ਤੀਸਰੇ ਜਿਹੜਾ ਸੈਟਲਾਈਟ ਆ ਉਸ ਦੇ ਜੋ ਪਰਸੈਂਟੇਜ ਦੇ ਹਿਸਾਬ ਨਾਲ ਜਿਹੜੇ ਮੀਂਹ ਦੀਆਂ ਕਾਰਵਾਈਆਂ ਦੱਸੀਆਂ ਗਈਆਂ ਨੇ। ਅਤੇ ਦੇਖ ਸਕਦੇ ਹੋ ਜਿਹੜਾ ਕਿ ਅੱਜ 7 ਤਰੀਕ ਦਾ ਮੌਸਮ ਹੈ, ਸੋਰੀ 8 ਤਰੀਕ ਦਾ ਮੌਸਮ ਹੈ ਦੋਸਤੋ। 8 ਤਰੀਕ ਦੀ ਇਹ ਤਸਵੀਰ ਹੈ, ਇਹ ਦੇਖ ਸਕਦੇ ਹੋ। 8 ਤਰੀਕ ਨੂੰ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਬੱਦਲਵਾਈ ਵਾਲਾ ਬਣਿਆ ਰਹੂਗਾ। ਕੋਈ ਜਿਹੜੇ ਮੀਂਹ ਦੇ ਚਾਂਸ ਨੇ ਤੁਹਾਨੂੰ ਜਿਵੇਂ ਦੱਸਿਆ 1% ਜਿਹੜੀ ਕੋਈ ਨਾ ਮਾਤਰ ਕਣੀ ਕਿਤੇ ਬੱਦਲੀ ਉਹਦੇ ਵਿੱਚੋਂ ਠੰਡੀ ਹੋ ਕੇ ਜਿਸ ਤਰ੍ਹਾਂ ਥੱਲੇ ਗਿਰ ਜਾਂਦੀ ਹੈ ਭਾਫ ਦੇ ਰੂਪ ਕਣੀ, ਇਸ ਤਰ੍ਹਾਂ ਦੀ ਗਿਰ ਸਕਦੀ ਹੈ। ਕੋਈ ਅਦਰਵਾਈਜ਼ ਮੀਂਹ ਦੇ ਹਾਲਾਤ ਨਹੀਂ ਹੈਗੇ। ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਅਤੇ ਬੱਦਲ ਆਉਂਦੇ ਜਾਂਦੇ ਰਹਿਣਗੇ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਨਾਈਟ ਦੀ ਵੀ ਦਿਖਾ ਦਿੰਦੇ ਹਾਂ ਅੱਜ, ਜਿਹੜਾ ਕਿ ਨਾਈਟ ਦੀ ਬਾਕੀ ਜਾਣਕਾਰੀ ਆਪਾਂ ਸ਼ਾਮ ਦੇ ਸਮੇਂ ਸਾਂਝੀ ਕਰਾਂਗੇ। ਨਾਈਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ 4% ਨਮੀ ਬਣੀ ਹੋਇਆ, ਬੱਦਲ ਆਉਂਦੇ ਜਾਂਦੇ ਰਹਿਣਗੇ। ਇਹ ਬੱਦਲ ਬਣੇ ਹੋਏ ਨੇ ਅਤੇ ਚੰਦਰਮਾ ਦੀ ਤਸਵੀਰ ਬਣੀ ਹੋਈ ਹੈ। ਅਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਜਿਹੜਾ ਆਮ ਤੌਰ 'ਤੇ 9 ਤਰੀਕ ਨੂੰ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਜਿਵੇਂ ਅਸੀਂ ਤੁਹਾਨੂੰ 13 ਤਰੀਕ ਦਾ ਇੱਕ ਦਾ ਜਿਹੜਾ ਮੌਸਮ ਇਹ ਦਿਖਾਈ ਦਿੱਤਾ ਦੋਸਤੋ, ਉਸੇ ਤਰ੍ਹਾਂ ਤੁਸੀਂ 10, 11, 12 ਤਰੀਕ ਦਾ ਜਿਹੜਾ ਮੌਸਮ ਦੇਖ ਸਕਦੇ ਹੋ। 10 ਦਾ, ਇਹ 10 ਨੂੰ ਵੀ ਬੱਦਲ ਨੇ ਥੋੜ੍ਹੇ ਥੋੜ੍ਹੇ ਕਿਤੇ ਕਿਤੇ, ਅਤੇ 12 ਨੂੰ, 11 ਨੂੰ ਵੀ ਮੌਸਮ ਠੀਕ ਹੈ, 12 ਨੂੰ ਵੀ ਆਮ ਤੌਰ 'ਤੇ ਆਮ ਖੁਸ਼ਕ ਅਤੇ ਸਾਫ਼ ਹੈ। 13 ਤਰੀਕ ਨੂੰ ਜਿਹੜਾ ਬੱਦਲਵਾਈ ਹੈ ਥੋੜ੍ਹੀ ਜਿਹੀ ਕਿਤੇ ਦਿਖਾਈ ਦੇ ਰਹੀ ਹੈ, ਅਦਰਵਾਈਜ਼ ਮੌਸਮ ਜਿਹੜਾ ਉਹ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ ਹੈ। ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਦੇ ਹਾਲਾਤ ਨਹੀਂ ਹੈਗੇ, ਕਿਉਂਕਿ ਮੌਸਮ ਦੀ ਜਿਹੜੀ ਤਸਵੀਰ ਇਹ ਤਾਜ਼ਾ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਿ ਜਿਹੜਾ 15-16 ਤਰੀਕ ਦੇ ਨੇੜੇ ਤੇੜੇ ਥੋੜ੍ਹਾ ਜਿਹਾ ਹਲਕਾ ਜਿਹਾ ਸਿਸਟਮ ਆਉਂਦਾ ਹੋਇਆ ਨਜ਼ਰ ਆ ਰਿਹਾ 13 ਤਰੀਕ ਦਾ, ਇਹ 14 ਤਰੀਕ ਦਾ ਅਤੇ 15 ਤਰੀਕ ਦਾ, ਜਿਹੜੇ ਹਲਕੇ ਹਲਕੇ ਬੱਦਲ ਜ਼ਰੂਰ ਬਣੇ ਰਹਿਣਗੇ, ਦੇਖ ਸਕਦੇ ਹੋ। ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਕੋਈ ਵੀ ਅਪਡੇਟ ਆਉਂਦੀ ਹੈ ਦਿਨ ਵੇਲੇ ਤੁਹਾਡੇ ਨਾਲ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।